ਹਾਂਜੀ, ਨੰਬਰ
ਨੰਬਰ ਪਚਾਨਵੇਂ ਨੌ ਸੌ
ਹਾਂ ਸਰ, ਬੋਲੋ।
ਮੈਂ ਨੰਬਰ
ਹੂੰ।
ਪਚਾਨਵੇਂ
ਚੁਤਾਲੀ ਛਿਆਲੀ ਅੱਠ ਸੌ ਛਪੰਜਾ, ਹੌਲਦਾਰ ਤਾਰਾ ਸਿੰਘ।
ਨੌ ਸੌ
ਮੈਂ ਉੱਨੀ ਸੌ ਛਿਆਹਠ ਦੇ ਵਿੱਚ ਭਰਤੀ ਹੋਇਆ ਤੇ ਉੱਨੀ ਸੌ ਅਠਾਸੀ ਜਨਵਰੀ ਵਿੱਚ ਮੈਂ ਪੈਨਸ਼ਨ ਆ ਗਿਆ।
ਤੇਰਾਂ ਨੌ ਸੌ ਤੇਰਾਂ ਨੌ ਸੌ ਛੇ।
ਜਦੋਂ ਅਸੀਂ ਬੰਗਲਾਦੇਸ਼ ਕਨੀ ਲੜਾਈ ਲੜਨ ਗਏ ਹਾਂ ਅਸੀਂ, ਮੈਂ ਮੇਰੇ ਨਾਲ ਹੌਲਦਾਰ ਹਰਭਜਨ ਸਿੰਘ ਹੁੰਦਾ ਸੀ, ਆਨਰਰੀ ਕੈਪਟਨ, ਜੋ ਪੈਨਸ਼ਨ ਆ ਕੇ ਉਹਨਾਂ ਦੀ ਮੌਤ ਹੋ ਚੁੱਕੀ ਸੀ। ਅਸੀਂ ਜਮਾਲਪੁਰ ਤੇ ਅਟੈਕ ਕੀਤਾ। ਜਮਾਲਪੁਰ ਦੇ ਵਿੱਚ ਜਦੋਂ ਅਟੈਕ ਕੀਤਾ, ਉਹਨਾਂ ਦੇ ਮੋਰਚੇ ਇਸ ਤਰ੍ਹਾਂ ਦੇ ਬਣਾਏ ਹੋਏ ਸੀਗੇ, ਉਹਨਾਂ ਨੂੰ ਕੋਈ ਤੋੜ ਹੀ ਨਹੀਂ ਸਕਦਾ ਸੀਗਾ। ਅਸੀਂ ਉੱਥੇ ਜਾ ਕੇ ਇੰਨੀ ਮੰਦੀ ਹਾਲਤ ਦੇਖੀ ਕਿ ਮੋਰਚਿਆਂ ਦੇ ਵਿੱਚੋਂ ਸਾਨੂੰ ਰਜਾਈਆਂ ਖਿੱਚਣੀਆਂ ਮੁਸ਼ਕਲ ਹੋ ਗਈਆਂ। ਇੰਨਾ ਖੂਨ ਖਰਾਬਾ ਉੱਥੇ ਉਹਨਾਂ ਨੇ, ਪਾਕਿਸਤਾਨ ਨੇ ਕੀਤਾ। ਤੇ ਅੱਗੇ ਫਿਰ ਅਸੀਂ ਜਾ ਕੇ ਇੱਕ ਜਗ੍ਹਾ ਕਚਹਿਰੀਆਂ 'ਚ ਥੋੜ੍ਹਾ ਰੈਸਟ ਕੀਤੀ, ਫਿਰ ਪਲਟਨ ਸਾਡੇ ਨਾਲ ਮਿਲ ਗਈ। ਉੱਥੋਂ ਅਸੀਂ ਤੁਰ ਕੇ ਤੰਗੇਲ ਵੱਲ ਨੂੰ ਵਧੇ। ਅੱਗੇ ਰਸਤੇ ਦੇ ਵਿੱਚ ਪਲਟਨ ਮਤਲਬ ਕਿ ਟੁਕੜੇ ਟੁਕੜੇ ਜੇ ਹੋ ਕੇ ਪਹੁੰਚੇ। ਅੱਗੇ ਇੱਕ ਬਾਗ ਅੰਬਾਂ ਦਾ ਸੀਗਾ। ਅਸੀਂ ਅੰਬਾਂ ਦੇ ਬਾਗ ਦੇ ਵਿੱਚ ਜਦੋਂ ਵੜੇ ਤੇ ਇੱਧਰੋਂ ਸਾਨੂੰ ਮੁਸਲਮਾਨਾਂ ਨੇ ਘੇਰਾ ਪਾ ਲਿਆ।
ਠੀਕ ਹੈ ਜੀ, ਪਾਕਿਸਤਾਨੀਆਂ ਨੇ।
ਘੇਰਾ, ਹਾਂ, ਪਾਕਿਸਤਾਨ ਨੇ ਘੇਰਾ ਪਾ ਲਿਆ, ਲੇਕਿਨ ਉਹਨਾਂ ਨੂੰ ਨਹੀਂ ਪਤਾ ਸੀਗਾ ਵੀ ਇੱਥੇ ਬੰਦੇ ਨੇ।
ਹਾਂਜੀ।
ਤੇ ਮੈਨੂੰ ਸੋਹਣ ਸਿੰਘ ਹੁੰਦਾ ਸੀ ਬਿਆਲੀ ਪੰਜ ਸੌ ਸਿਪਾਹੀ ਲੁਧਿਆਣੇ ਦਾ, ਉਹ ਕਹਿੰਦਾ ਵੀ ਉਸਤਾਦ ਕਿਵੇਂ ਕਰੀਏ? ਮੈਂ ਕਿਹਾ ਆਪਾਂ ਅਮਰੂਦਾਂ ਇਹਨਾਂ ਦੇ, ਅੰਬਾਂ ਦੇ ਦਰਖਤਾਂ 'ਤੇ ਚੜ੍ਹ ਜਾਣੇ।
ਹਾਂਜੀ।
ਤੇ ਇਹ ਅਜਮੇਰ ਸਿੰਘ ਮੈਨੂੰ ਕਹਿੰਦਾ ਕਹਿੰਦਾ ਨਹੀਂ ਓਏ, ਆਪਾਂ ਫਾਇਰ ਕਰ ਦੇਣੇ ਆ। ਮੈਂ ਕਿਹਾ ਤਿੰਨੇ ਆ, ਮੈਂ ਕਿਹਾ ਭੁੰਨ ਦੇਣਗੇ ਉਹ ਨੇ ਜ਼ਿਆਦਾ।
ਹਾਂਜੀ। ਠੀਕ।
ਤੇ ਮੈਂ ਕਿਹਾ ਚੁੱਪ ਕਰਕੇ ਡਰ ਜੋ। ਜਦੋਂ ਉਹ ਤਕਰੀਬਨ ਆਹ ਦਰਸ਼ਨ ਸਿੰਘ ਦਾ ਬੁੱਤ ਹੈਗਾ ਫੇਰਮਾਨ ਦਾ, ਐਡੀ ਦੂਰ ਬਾਗੇ, ਅਸੀਂ ਬੋਝ ਕੇ ਦੇਣੇ ਥੱਲੇ ਉਤਰੇ, ਜਿੱਧਰੋਂ ਆਏ ਸੀ ਉੱਧਰੇ ਨੂੰ ਸੜਕ ਤੇ ਜਾ ਚੜ੍ਹੇ। ਜਦ ਨੂੰ ਸਾਨੂੰ ਡੀਪੀਐਸ ਕਾਦੀਆਂ ਸੀਓ ਮਿਲਿਆ।
ਠੀਕ ਹੈ ਜੀ।
ਕਾਦੀਆਂ ਨੇ ਮੈਨੂੰ ਕਹਿੰਦਾ, ਉਹ ਖੱਗੂ, ਕਹਿੰਦਾ ਤੂੰ ਕਿੱਧਰ ਤੁਰਿਆ ਫਿਰਦਾ? ਕਹਿੰਦਾ ਤੁਸੀਂ ਕ- ਕਹਿੰਦਾ ਤੁਹਾਨੂੰ ਕਿਸੇ ਨੇ ਘੇਰਿਆ ਨਹੀਂ? ਮਹਾਂ ਜੀ ਅਸੀਂ ਤਾਂ ਮਸਾਂ ਬਚੇ ਹਾਂ, ਘੇਰਿਆ ਕਿਉਂ ਨਹੀਂ? ਫਿਰ ਅਸੀਂ ਅਗਲੇ ਦਿਨ ਜਦੋਂ ਤੰਗੇਲ ਗਏ, ਉੱਥੇ ਸਾਡੇ ਸੀਨੀਅਰ ਜੇਸੋ ਸੂਬੇਦਾਰ ਸਾਹਿਬ ਤਾਂ ਉਹਨਾਂ ਦੇ ਇੱਥੇ ਬਰੈਸਟ ਵੱਜਿਆ, ਉਹ ਤਾਂ ਖਤਮ ਹੀ ਹੋ ਗਏ। ਸੋਹਣ ਦੇ ਇੱਥੇ ਵੱਜਾ, ਉਹ ਵੀ ਖਤਮ ਹੋ ਗਿਆ ਸੀਗਾ। ਮੈਂ ਸੂਬੇਦਾਰ ਜਾਗਰ ਬੀਲਾ, ਉਹਦੇ ਜ- ਇੱਥੇ ਖੱਬੀ ਅ, ਸੱਜੀ ਬਾਂਹ ਦੇ ਵਿੱਚ ਨਾ ਸੱਜੀ ਬਾਂਹ ਦੇ ਵਿੱਚ ਗੋਲੀ ਵੱਜੀ ਸੀ। ਫਿਰ ਇੱਕ ਸਿਪਾਹੀ ਸੀਗਾ ਜੋਗਿੰਦਰ ਸਿੰਘ, ਉਹਦੇ ਰਾਈਫਲ ਦੇ ਵੱਟ ਦੇ ਅੰਦਰਲੇ ਪਾਸੇ ਦੀ ਗੋਲੀ ਨਿ- ਨਿਕਲ ਕੇ ਤੇ ਢਿੱਡ ਦੀ ਧੁੰਨੀ ਤੇ ਵੱਜੀ, ਫਿਰ ਅੱਗੇ ਪਿਸ਼ਾਬ ਵਾਲੀ ਜਗ੍ਹਾ ਨੂੰ ਕੱਟਦੀ ਹੋਈ ਧਰਤੀ 'ਤੇ ਧੁੱਸ ਗਈ, ਲੇਕਿਨ ਉਹ ਜ਼ਖਮੀ ਹੋ ਗਿਆ ਸੀਗਾ, ਉਹਦਾ ਜ਼ਿਆਦਾ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਅੱਗੇ ਜਾ ਕੇ ਪੰਦਰਾਂ ਤ- ਤਰੀਕ ਦੀ ਰਾਤ ਨੂੰ ਫਿਰ ਸਾਨੂੰ ਇੱਕ ਦਰਿਆ ਆਇਆ। ਦਰਿਆ ਜਦੋਂ ਅਸੀਂ ਪਾਰ ਕੀਤਾ, ਰਾਤ ਨੂੰ ਸਾਨੂੰ ਘੇਰਾ ਪੈ ਗਿਆ। ਉੱਥੇ ਸਾਡੀ ਮਤਲਬ ਕਿ ਜਿਹੜੀ ਆਰਟੀ ਹੈ, ਉਹਨੇ ਬਹੁਤ ਜ਼ਿਆਦਾ ਮਦਦ ਕੀਤੀ। ਮਤਲਬ ਕਿ ਬੰਬ ਕਦੇ ਐਂ ਕਦੇ ਐਂ, ਅੱਗੇ ਪਿੱਛੇ ਅੱਗੇ ਪਿੱਛੇ, ਚਾਰ ਚੁਫੇਰਾ ਬੰਬਾਂ ਨਾਲ ਹੀ ਉਹ ਕਰਦਾ, ਇੱਕ ਪਾਸਾ ਅਸੀਂ ਸਾਂਭ ਲਿਆ। ਉੱਥੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਸ਼ਾਮ ਨੂੰ ਸੋਲਾਂ ਤਰੀਕ ਨੂੰ ਚਾਰ ਵਜੇ ਸੀਜ਼ ਫਾਇਰ ਦਾ ਸਾਨੂੰ ਪਤਾ ਲੱਗਿਆ ਤੇ ਇੱਕ ਐਮਐਮਜੀ ਦਾ ਸੁੱਚਾ ਸਿੰਘ ਹੁੰਦਾ ਸੀਗਾ ਤੇ ਆਪਣੇ ਐਮਐਮਜੀ ਦੇ ਆਰਸੀਐਲ ਦਾ ਹੁੰਦਾ ਸੀਗਾ ਸਿਪਾਹੀ ਗੁਰਨਾਮ ਸਿੰਘ, ਲੱਡੂ ਕਹਿੰਦੇ ਹੁੰਦੇ ਸੀ ਉਹਨੂੰ, ਮਾਨਸਾ ਦਾ ਸੀਗਾ ਉਹ।
ਹਾਂਜੀ।
ਉਹ ਅਸੀਂ ਉਹਨੂੰ ਕਿਹਾ ਵੀ ਵੀ ਤੂੰ ਲੱਡੂ ਅੱਗੇ ਨਾ ਜਾ, ਰੁਕ ਜਾ।
ਜੀ।
ਤੇ ਮਹਾਂ ਵੀ ਇੱਥੇ ਆਪਾਂ ਨੂੰ ਮੋਟਰ ਦੇ ਵਿੱਚ ਦੇਖਣਾ ਪਊਗਾ।
ਹਾਂਜੀ।
ਉਹ ਜਦੋਂ ਨਾ ਰੁਕਿਆ, ਉਹ ਬਾਰੀ ਵਿੱਚ ਉਹਨਾਂ ਨੇ ਫਾਇਰ ਇੱਥੋਂ ਦੀ ਮਾਰ ਕੇ ਇੱਧਰਲੇ ਪਾਸੇ ਦੀ ਕੱਢਤਾ, ਉੱਥੋਂ ਉੱਥੇ ਪੂਰਾ ਹੋ ਗਿਆ। ਉਹ ਐਮਐਮਜੀ ਛੱਡ ਕੇ ਭੱਜ ਗਏ।
ਠੀਕ ਹੈ ਜੀ।
ਤੇ ਉਦੋਂ ਬਾਅਦ 'ਚ ਅਸੀਂ ਬੰਗਲਾਦੇਸ਼ ਤੋਂ।
ਅੱਛਾ, ਫਿਰ ਬੰਗਲਾਦੇਸ਼। ਧੰਨਵਾਦ ਜੀ, ਬਹੁਤ ਵਧੀਆ ਲੱਗਿਆ।